ਮੇਰਾ ਨਾਮ ਜੈਸਮੀਨ ਆ, ਪਿੰਡ ਚੋਰਮਾਰ। ਮੇਰੀ ਮੰਮੀ ਬਿਮਾਰ ਆ ਗਈ, ਉਹਦੇ ਗੁਰਦੇ ਖਰਾਬ ਆ ਗਏ, ਬਠਿੰਡੇ ਹਸਪਤਾਲ 'ਚ ਦਾਖਲ ਹੈਗੀ। ਮੇਰਾ ਡੈਡੀ ਵੀ ਬਿਮਾਰ ਹੈਗਾ। ਇਹ ਸਾਨੂੰ ਕੋਈ ਸਕੂਲ ਜਾਣ ਵਾਸਤੇ ਤਿਆਰ ਨਹੀਂ ਕਰਦਾ ਗਾ। ਨਾ ਸਾਨੂੰ ਕੋਈ ਰੋਟੀ ਪਕਾ ਕੇ ਦਿੰਦਾ ਗਾ। ਮੇਰੀ ਮੰਮੀ ਦਾ ਇਲਾਜ ਕਰਾ ਦਿਓ, ਸਾਡੇ ਕੋਲ ਪੈਸੇ ਹੈ ਨਹੀਂ। ਸਾਨੂੰ ਕੋਈ ਸਕੂਲ ਨਹੀਂ ਭੇਜਦਾ ਗਾ। ਜਦੋਂ ਮੇਰੀ ਮੰਮਾ ਘਰੇ ਆ ਗਈ, ਫਿਰ ਅਸੀਂ ਸਕੂਲ ਭੇਜਿਆ ਕਰੂਗੇ। ਅਸੀਂ ਸਕੂਲ ਵੀ ਨਹੀਂ ਜਾਂਦੇ ਗੇ ਮੰਮੀ ਬਿਨਾਂ। ਸਾਨੂੰ ਕੋਈ ਸਕੂਲ ਵੀ ਨਹੀਂ ਭੇਜਦਾ ਗਾ। ਤੁਹਾਡੇ ਕੋਲ ਹੱਥ ਬੰਨ੍ਹ ਕੇ ਬੇਨਤੀ ਹੈ, ਮੇਰੀ ਮੰਮੀ ਦਾ ਛੇਤੀ ਛੇਤੀ ਇਲਾਜ ਕਰਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇਹ ਛੋਟੀ ਜੀ ਬੇਟੀ ਹੈ ਜੈਸਮੀਨ ਕੌਰ, ਪਿੰਡ ਚੋਰਮਾਰ, ਜ਼ਿਲ੍ਹਾ ਸਿਰਸਾ, ਹਰਿਆਣੇ ਦੇ ਵਿੱਚ ਆ। ਇਹ ਛੋਟੀ ਜੀ ਬੇਟੀ ਦੀ ਮਾਂ ਬਿਮਾਰ ਆ, ਬਠਿੰਡੇ ਦਾਖਲਾ ਹਸਪਤਾਲ ਦੇ ਵਿੱਚ। ਇਹਦੀ ਮੰਮੀ ਦੇ ਦੋਵੇਂ ਵਿਚਾਰੀ ਦੇ ਗੁਰਦੇ ਖਰਾਬ ਹੋ ਗਏ ਆ, ਰੋਜ਼ ਡਾਇਲਸ ਹੁੰਦੇ ਆ। ਤੇ ਵਿਚਾਰੇ ਬੱਚੇ ਬਹੁਤ ਹੀ ਘਰੋਂ ਤੰਗ ਆ, ਕਿਉਂਕਿ ਇਹਨਾਂ ਦਾ ਡੈਡੀ ਵੀ ਬਿਮਾਰ ਰਹਿੰਦਾ। ਤੇ ਵਿਚਾਰੇ ਕੁੜੀ ਤੋਂ ਆ ਕੇ ਪੁੱਛਿਆ ਤਾਂ ਆਂਹਦੇ ਵੀ ਸਾਨੂੰ ਤਾਂ ਕੋਈ ਰੋਟੀ ਵੀ ਨਹੀਂ ਪਕਾ ਕੇ ਦਿੰਦਾ, ਮੈਂ ਆਪ ਰੋਟੀਆਂ ਅੰਕਲ ਜੀ ਲਾਹੁੰਦੀ ਆ, ਮੰਮੀ ਮੇਰੀ ਹਸਪਤਾਲ 'ਚ ਆ, ਡੈਡੀ ਉਹਦੇ ਕੋਲੇ ਆ। ਵੇਖ ਲਓ, ਇਹ ਛੋਟੇ ਛੋਟੇ ਮਾਸੂਮ ਬੱਚੇ ਆ ਦੋਵੇਂ, ਇਹ ਦੋਵੇਂ ਵਿਚਾਰੇ ਘਰੇ ਰਹਿੰਦੇ ਆ ਬਜ਼ੁਰਗਾਂ ਦੇ ਕੋਲੇ, ਤੇ ਰੋਟੀ ਵਿਚਾਰੀ ਆ ਛੋਟੀ ਜੀ ਬੇਟੀ ਆਪ ਲਾਹੁੰਦੀ ਆ, ਕੋਈ ਰੋਟੀ ਵੀ ਨਹੀਂ ਲਾ ਕੇ ਦਿੰਦਾ। ਜ਼ਮਾਨਾ ਇਹੋ ਜਿਹਾ ਵੀਰੋ ਆਇਆ ਪਿਆ। ਮੈਂ ਦਾਨੀ ਵੀਰੋ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਆਹ ਛੋਟੇ ਛੋਟੇ ਬੱਚਿਆਂ ਦੇ ਮੂੰਹ ਨੂੰ ਆਪਾਂ ਵੇਖ ਲਓ ਵੀ ਦਸਵੰਧ ਦੇਣਾ, ਵੀ ਆਹ ਛੋਟੇ ਛੋਟੇ ਜਿਹੜੇ ਬੱਚੇ ਇਹਨਾਂ ਦੀ ਮਾਂ ਨੂੰ ਇਲਾਜ ਕਰਵਾਉਣਾ, ਬਠਿੰਡੇ ਹਸਪਤਾਲ ਦੇ ਵਿੱਚ ਦਾਖਲਾ, ਦੋਵੇਂ ਵਿਚਾਰੀ ਦੇ ਗੁਰਦੇ ਖਰਾਬ ਹੋ ਚੁੱਕੇ ਆ। ਤੇ ਇਸ ਕਰਕੇ ਵਿਚਾਰੀ ਬੇਟੀ ਆਂਹਦੀ ਸਾਨੂੰ ਤਾਂ ਕੋਈ ਸਕੂਲ ਵੀ ਨਹੀਂ ਭੇਜਦਾ, ਅੱਗੇ ਮੰਮੀ ਤਿਆਰ ਕਰਕੇ ਸਕੂਲ ਭੇਜ ਦਿੰਦੀ ਸੀ, ਵੀ ਹੁਣ ਸਾਨੂੰ ਤਾਂ ਕੋਈ ਤਿਆਰ ਕਰਕੇ ਸਕੂਲ ਭੇਜਣ ਵਾਲਾ ਵੀ ਨਹੀਂ, ਅਸੀਂ ਸਕੂਲ ਵੀ ਨਹੀਂ ਜਾ ਸਕਦੇ। ਆਂਹਦੀ ਅੰਕਲ ਜੀ ਮੇਰੀ ਮੰਮੀ ਨੂੰ ਜਲਦੀ ਜਲਦੀ ਇਲਾਜ ਕਰਕੇ ਤੇ ਸਾਨੂੰ ਉਹਨੂੰ ਘਰੇ ਭੇਜ ਦਿਓ, ਜੋ ਅਸੀਂ ਸਕੂਲ ਜਾ ਵੜਿਆ ਕਰੀਏ, ਕਿਉਂਕਿ ਵਿਚਾਰੀ ਛੋਟੀ ਜੀ ਬੇਟੀ ਆ, ਵੇਖੋ ਰੋਈ ਜਾਂਦੀ ਆ, ਬੁਰਾ ਹਾਲ ਆ ਬੇਟੀ ਦਾ। ਆਂਹਦੀ ਵੀ ਰੋਟੀ ਵੀ ਨਹੀਂ ਮੈਥੋਂ ਪਕਾਈ ਜਾਂਦੀ, ਮੈਂ ਆਪ ਰੋਟੀਆਂ ਲਾਹੁੰਦੀ ਆ, ਵੀ ਹੱਥ ਮੱਚ ਜਾਂਦੇ ਅੰਕਲ ਜੀ, ਮੈਂ ਕੀ ਕਰਾਂ, ਮੇਰੀ ਮੰਮੀ ਨੂੰ ਜਲਦੀ ਜਲਦੀ ਇਲਾਜ ਕਰਾ ਦਿਓ ਤੇ ਮੇਰੀ ਮੰਮੀ ਠੀਕ ਹੋ ਜੇ, ਫਿਰ ਅਸੀਂ ਸਕੂਲ ਵੀ ਜਾ ਵੜਿਆ ਕਰਾਂਗੇ ਤੇ ਰੋਟੀਆਂ ਵੀ ਮੇਰੀ ਮੰਮੀ ਆਪੇ ਲਾ ਲਿਆ ਕਰੂਗੀ। ਬਹੁਤ ਦਾਨੀ ਵੀਰੋ, ਇਹ ਵਿਚਾਰੇ ਬੱਚੇ ਦੁਖੀ ਆ, ਜਿੰਨਾ ਵੀ ਕਹਿ ਦਈਏ ਉਨੇ ਦੁਖੀ ਆ, ਕਿਉਂਕਿ ਇਹਨਾਂ ਦਾ ਪਿਓ ਵੀ ਬਿਮਾਰ ਰਹਿੰਦਾ ਵਿਚਾਰਾ ਤੇ ਇਹਨਾਂ ਦੀ ਮੰਮੀ ਦੇ ਦੋਵੇਂ ਗੁਰਦੇ ਖਰਾਬ ਆ। ਇਸ ਕਰਕੇ ਦਸਵੰਧ ਦੇ ਵਿੱਚੋਂ ਥੋੜ੍ਹਾ ਥੋੜ੍ਹਾ ਦਸਵੰਧ ਦੇ ਕੇ ਇਹ ਬੱਚਿਆਂ ਦੀ ਮਾਤਾ ਨੂੰ ਆਪਾਂ ਠੀਕ ਕਰਾਉਣਾ, ਜੋ ਬਠਿੰਡੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਆ। ਤੇ ਜਿਹੜੇ ਵੀਰ ਦਸਵੰਧ ਨਹੀਂ ਦੇ ਸਕਦੇ, ਉਹ ਵੀਰ ਵੀਡੀਓ ਨੂੰ ਸ਼ੇਅਰ ਕਰਕੇ ਦਾਨੀ ਵੀਰਾਂ ਤਾਈਂ ਪਹੁੰਚਾ ਦਿਆ ਕਰੋ। ਉਹ ਵੀ ਇੱਕ ਦਸਵੰਧ ਆ। ਜੇ ਆਪਾਂ ਦਸਵੰਧ ਨਹੀਂ ਦੇ ਸਕਦੇ ਨਾ, ਵੀਡੀਓ ਨੂੰ ਸ਼ੇਅਰ ਕਰ ਸਕਦੇ ਆ ਵੀਰੋ। ਇਹੋ ਜਿਹੀਆਂ ਵੀਡੀਓ ਸ਼ੇਅਰ ਕਰਿਆ ਕਰੋ, ਜਿਹੜਾ ਕਿਸੇ ਬੱਚੇ, ਮਾਸੂਮ ਬੱਚੇ, ਇਹਨਾਂ ਦਾ ਭਲਾ ਹੋ ਜੇ ਵਿਚਾਰਿਆਂ ਦਾ, ਇਹਨਾਂ ਦੀ ਮਾਂ ਠੀਕ ਹੋ ਜੇ। ਤੇ ਅਰਦਾਸ ਵੀ ਕਰਿਓ ਵੀ ਭੈਣ ਜੀ ਜਲਦੀ ਠੀਕ ਹੋ ਕੇ ਆਪਦੇ ਬੱਚਿਆਂ 'ਚ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।